ਹਾਂਜੀ, ਇਹ ਤੁਸੀਂ ਦੇਖ ਰਹੇ ਹੋ, ਇਹ ਮੋਗਾ ਰੋਡ ਚੜੈਕ ਰੋਡ ਦੇ ਉੱਤੇ ਪੰਪ ਆ ਜਿਹੜਾ। ਜਦੋਂ ਚੜੈਕ ਰੋਡ ਨੂੰ ਜਾਂਦੇ ਮੋਗਾ ਜ਼ਿਲ੍ਹਾ ਜੀ, ਬਾਹਰ-ਬਾਹਰ ਕੋਟਕਪੂਰਾ ਰੋਡ। ਇਹ ਤੁਸੀਂ ਦੇਖ ਰਹੇ ਹੋ ਪੰਪ ਤੇ ਕਿੰਨੀ ਲੰਮੀ ਲਾਈਨ ਲੱਗੀ ਹੋਈ ਆ ਜਿਹੜੀ ਤੇਲ ਪਵਾਉਣ ਲਈ। ਦੱਸਿਆ ਜਾ ਰਿਹਾ ਕਿ ਤੇਲ ਆ ਜਿਹੜਾ ਉੱਨੀ ਤਰੀਕ ਤੱਕ ਪੰਪ ਆ ਜਿਹੜੇ ਬੰਦ ਕੀਤੇ ਜਾ ਰਹੇ ਆ। ਤੇ ਤੁਸੀਂ ਦੇਖ ਰਹੇ ਹੋ ਤੇਲ ਪਾਉਣ ਵਾਲਿਆਂ ਦੀ ਭੀੜ। ਇਹ ਮੋਗਾ ਰੋਡ ਦੇ ਉੱਤੇ ਪੰਪ ਆ ਜੀ, ਕੋਟਕਪੂਰਾ ਰੋਡ ਆ। ਤੁਸੀਂ ਦੇਖ ਰਹੇ ਹੋ ਬਹੁਤ ਲੰਮੀ ਲਾਈਨ ਲੱਗੀ ਆ। ਇੱਕ ਹੋਰ ਪਰਲੀ ਸਾਈਡ ਪੰਪ ਆ, ਉੱਥੇ ਵੀ ਗੱਡੀਆਂ ਦੀਆਂ ਲਾਈਨਾਂ ਦੂਰ ਤੱਕ ਲੱਗੀਆਂ ਜਿਹੜੀਆਂ ਇਹ ਤੁਹਾਨੂੰ ਦੇਖ ਰਹੇ ਆ। ਬਹੁਤ ਭੀੜ ਆ ਜੀ ਪੰਪ ਤੇ ਤੇਲ ਪਾਉਣ ਵਾਲਿਆਂ ਦੀ।
ਹੁਣ ਕੀ ਦੋ ਮਿੰਟ ਖੜ।
ਚੱਲ।